ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਜਿਹੜੀ ਵੀਡੀਓ ਆ ਉਹ ਹੈ ਕਰਮ ਕਾਰਕ ਤੇ ਇੱਕ ਵਚਨ ਤੇ। ਕਰਮ ਕਾਰਕ ਇੱਕ ਵਚਨ ਦੇ ਆ ਚਿੰਨ੍ਹ ਨੇ, ਔਂਕੜ, ਹੇ, ਦੁਲਾਵਾਂ, ਤਿੰਨ ਤਰ੍ਹਾਂ ਤਿੰਨ ਨੇ। ਔਰ ਇਹਨਾਂ ਨੂੰ ਸ਼ਬਦਾਂ 'ਚ ਆਏ ਆ, ਕਾਗਜ਼ ਔਂਕੜ ਲੱਗਿਆ, ਖਸਮੈ ਹੇ ਲੱਗ ਗਿਆ, ਹੁਕਮੈ ਦੁਲਾਵਾਂ, ਇਹ ਤਿੰਨੇ ਨੂੰ ਸ਼ਬਦ ਦੇ ਵਿੱਚ ਕੀਤੇ ਨੇ। ਹੁਣ ਜਿਹੜਾ ਹੈਗਾ ਕਰਮ ਕਾਰਕ ਆ, ਉਹ ਸ਼ਬਦ ਦੇ ਅੰਤ ਵਿੱਚ ਔਂਕੜ ਲਾਇਆ ਜਾਂਦਾ, ਸ਼ਬਦ ਦੇ ਅੰਤ ਵਿੱਚ ਔਂਕੜ ਔਂਕੜ ਲਾਇਆ ਜਾਂਦਾ। ਅੱਗੇ ਹੈ ਜਾਲ ਮੋਹ ਘਸ ਮਸ ਕਰ ਮਤ ਕਾਗਜ਼ ਮਤ ਕਾਗਦ ਕਰ ਸਾਰ। ਹੁਣ ਜਾਲ ਮੋਹ, ਮੋਹ ਨੂੰ ਜਾਲ ਦੇ, ਮੋਹ ਨੂੰ ਆ ਗਿਆ, ਔਂਕੜ ਲੱਗ ਗਿਆ, ਇਹ ਮੋਹ ਨੂੰ ਆ। ਜਾਲ ਜਿਹੜਾ ਹੈ ਇਹ ਇੰਪੈਰੇਟਿਵ ਮੂਡ ਹੈ ਔਰ ਇਹਦੇ ਅੱਗੇ ਕੀ ਲਾਈਏ, ਕਿਸ ਨੂੰ ਜਾਂ ਕੀ, ਕਿਸ ਨੂੰ ਜਾਲ ਦੇ ਅੱਗੇ ਲਾਈਏ, ਕਿਸ ਨੂੰ ਜਾਲ, ਮੋਹ ਨੂੰ ਜਾਲ ਨੂੰ, ਮੋਹ ਨੂੰ। ਇਹ ਕੀ ਹੈ ਸਾਡੇ ਕੋਲੇ ਕਰਮ ਕਾਰਕ ਕੱਢਣ ਦਾ ਜਿਹੜਾ ਹੈ ਇਹ ਫਾਰਮੂਲਾ ਹੈ। ਘਸ ਮਸ ਕਰ ਮਤ ਕਾਗਦ ਕਰ ਸਾਰ। ਅੱਗੇ ਕਾਗਦ, ਮਤ ਜਿਹੜੀ ਹੈ ਉਹ ਕਾਗਦ ਨੂੰ ਕਰ, ਕਾਗਦ ਨੂੰ ਕਰ, ਕਿਸ ਨੂੰ ਕਰ, ਕਾਗਦ ਨੂੰ, ਔਂਕੜ ਲੱਗਿਆ। ਇਹ ਸਾਡਾ ਹੈ ਕਰਮ ਕਾਰਕ ਜਿਹੜਾ ਹੈ ਇੱਕ ਵਚਨ ਤੇ ਚੱਲ ਰਿਹਾ। ਅੱਗੇ ਭਾਉ ਕਲਮ ਕਰ, ਭਾਉ ਨੂੰ ਕੀ ਕਰ, ਕਲਮ ਬਣਾ, ਕਲਮ ਕਰ, ਕਰ ਕੀ, ਕਿਸ ਨੂੰ ਕਰ, ਭਾਉ ਨੂੰ, ਕਿਸ ਨੂੰ ਕਰ। ਆ ਸਾਡੇ ਕੋਲੇ ਫਾਰਮੂਲਾ, ਇਹ ਕੱਢ ਲਓ, ਪਤਾ ਲੱਗ ਜੂਗਾ ਕਰਮ ਕਾਰਕ ਹੈ ਕਿ ਕੀ ਹੈ। ਤਾਂ ਪਤਾ ਲੱਗ ਗਿਆ ਇਹ ਕਰਮ ਕਾਰਕ ਹੈ। ਭਾਉ ਕਲਮ ਕਰ ਚਿੱਤ ਲਿਖਾਰੀ ਗੁਰ ਪੁੱਛ ਲਿਖ ਵਿਚਾਰ। ਹੁਣ ਚਿੱਤ ਲਿਖਾਰੀ ਕਰ, ਚਿੱਤ ਲਿਖਾਰੀ, ਪਹਿਲਾਂ ਭਾਉ ਕਲਮ ਕਰ ਚਿੱਤ ਲਿਖਾਰੀ ਗੁਰ ਪੁੱਛ ਲਿਖ ਵਿਚਾਰ। ਹੁਣ ਚਿੱਤ ਨੂੰ ਜਿਹੜਾ ਤੂੰ ਉਹ ਲਿਖਾਰੀ ਕਰ, ਲਿਖਾਰੀ ਬਣਾ। ਗੁਰ ਪੁੱਛ ਤੇ ਗੁਰੂ ਨੂੰ ਪੁੱਛ ਕੇ ਲਿਖ ਵਿਚਾਰ, ਵਿਚਾਰ ਦਾ ਵਿਚਾਰ ਨੂੰ, ਆਪਣੇ ਵਿਚਾਰ ਨੂੰ ਲਿਖ, ਵਿਚਾਰ ਔਂਕੜ ਲੱਗਿਆ ਤੇ ਬਣ ਗਿਆ ਵਿਚਾਰ ਨੂੰ। ਪੁੱਛ ਲਿਖ ਵਿਚਾਰ, ਲਿਖ, ਲਿਖ ਹੈ ਕਿਸ ਨੂੰ ਲਿਖ ਜਾਂ ਕੀ ਲਿਖ, ਕੀ ਲਿਖ ਵਿਚਾਰ ਨੂੰ, ਕੀ ਲਿਖ ਵਿਚਾਰ ਨੂੰ, ਔਂਕੜ ਲੱਗਿਆ ਤਾਂ ਇਹ ਕੀ ਹੈ ਸਾਡਾ ਕਰਮ ਕਾਰਕ ਹੈ। ਇਹ ਧਿਆਨ ਰੱਖੋ, ਔਂਕੜ ਚਿੰਨ੍ਹ ਹੈ, ਔਂਕੜ ਜਿਹੜਾ ਹੈ ਉਹ ਲੱਗਿਆ ਹੁੰਦਾ। ਅੱਗੇ ਲਿਖ ਨਾਮ ਸਲਾਹ ਲਿਖ, ਲਿਖ ਲਿਖ ਅੰਤ ਨ ਪਾਰਾਵਾਰ। ਕਹਿੰਦੇ ਲਿਖ ਨਾਮ, ਇਹ ਇੰਪੈਰੇਟਿਵ ਮੂਡ ਹੈ। ਲਿਖ ਵੀ ਲਿਖ ਨਾਮ, ਨਾਮ ਨੂੰ ਲਿਖ। ਕਿਸ ਨੂੰ ਲਿਖ? ਨਾਮ ਨੂੰ। ਸਾਲਾਹ ਲਿਖ ਲਿਖ ਅੰਤ ਨ ਪਾਰਾਵਾਰ, ਲਿਖ ਲਿਖ ਕੇ ਅੰਤ ਨ ਪਾਰਾਵਾਰ। ਸੋ ਆ ਫਿਰ ਇਹਨੂੰ ਔਂਕੜ ਆ ਗਿਆ, ਤਾਂ ਇਹ ਕੀ ਹੋ ਗਿਆ? ਕਰਮ ਕਾਰਕ ਹੋ ਗਿਆ, ਲਿਖ। ਹੁਣ ਜਿਵੇਂ ਆਇਆ ਸੀ ਜਾਲ ਮੋਹ, ਇਹਦਾ ਮਤਲਬ ਕੀ ਬਣ ਗਿਆ? ਮੋਹ ਨੂੰ ਸਾੜ ਦੇ, ਜਾਲ ਦੇ, ਸਾੜ ਦੇ। ਕਾਗਦ ਕਰ ਮਤ, ਕਾਗਦ ਨੂੰ ਮਤ ਬਣਾ, ਆਪਦੀ ਮਤ ਬਣਾ ਲਾ ਕਾਗਦ ਨੂੰ। ਭਾਉ ਕਲਮ ਕਰ, ਤੇ ਭਾਉ ਭਾਉ ਨੂੰ ਕਲਮ ਕਰ ਲੈ, ਬਣਾ ਲੈ, ਭਾਉ ਨੂੰ ਕਲਮ ਬਣਾ। ਚਿੱਤ ਚਿੱਤ ਨੂੰ ਲਿਖਾਰੀ ਕਰ, ਚਿੱਤ ਨੂੰ ਲਿਖਾਰੀ ਬਣਾ ਲੈ, ਚਿੱਤ ਨੂੰ ਲਿਖਾਰੀ ਬਣਾ ਲੈ। ਅੱਗੇ ਆਪਾਂ ਚੱਲੀਏ, ਦੁਲਾਵਾਂ ਵਾਲਾ ਕਰ ਲੈਂਦੇ ਹਾਂ। ਦੁਲਾਵਾਂ। ਜਿਸ ਕੋ ਸ਼ਬਦ ਵਸਾਵੈ ਅੰਤਰ, ਅੰਤਰ ਜਿਹਦੇ ਵਸਾਵੇ, ਚੂਕੈ ਤਿਸੇ ਪਿਆਸਾ। ਹੁਕਮੇ ਬੂਝੇ ਚੌਪੜ ਖੇਲੇ ਮਨ ਜਿਣ ਢਾਲੇ ਪਾਸਾ। ਹੁਕਮੈ ਬੂਝੇ, ਹੁਕਮੈ ਹੁਕਮ ਨੂੰ ਬੂਝੇ, ਬੁੱਝਦਾ ਹੈ। ਹੁਣ ਇੱਥੇ ਆ ਗਿਆ ਬੂਝੇ, ਇਹ ਕਿਰਿਆ ਆ ਗਈ। ਕਿਰਿਆ ਦੇ ਅੱਗੇ ਕੀ ਲਾਇਆ? ਕਿਸ ਨੂੰ ਬੂਝੇ? ਬੂਝੇ ਕਿਸ ਨੂੰ ਬੂਝੇ? ਹੁਕਮੇ ਨੂੰ, ਭਾਵ ਹੁਕਮ ਨੂੰ ਬੂਝੇ। ਹੁਕਮੇ ਬੂਝੇ ਚੌਪੜ ਖੇਲੇ ਮਨ ਜਿਨ ਢਾਲੇ ਪਾਸਾ। ਅੱਗੇ ਹੈ ਨਿਰਭਉ ਹੋਏ, ਨਿਰਭਉ ਹੋ ਕੇ ਭਜੋ ਜਗਦੀਸੇ, ਇਹ ਪਦਾਰਥ ਵਡ ਭਾਗ ਲਹੇ। ਹੁਣ ਕਹਿੰਦੇ ਨਿਰਭਉ ਹੋਏ ਭਜੋ, ਭਜੋ ਇਹ ਕਿਰਿਆ, ਭਜੋ ਇੱਥੇ ਕੀ ਲਾਇਆ? ਕਿਸ ਨੂੰ ਭਜੋ? ਜਗਦੀਸੇ ਨੂੰ, ਭਾਵ ਜਗਦੀਸ਼ ਨੂੰ, ਉਸ ਪਰ ਮਾਲਕ ਨੂੰ। ਇਹ ਪਦਾਰਥ ਵਡ ਭਾਗ, ਵਡ ਭਾਗ ਲਹੇ। ਅੱਗੇ ਹੈ ਕਰ ਕਿਰਪਾ ਪੂਰਨ ਪ੍ਰਭ ਦਾਤੇ, ਨਿਰਮਲ ਜਸ ਨਾਨਕ ਦਾਸ ਕਹੇ। ਅੱਗੇ ਹੁਣ ਹੇ ਵਾਲਾ ਆਪਾਂ ਕਰ ਲਈਏ, ਹੇ ਦਾ ਹੇ ਲੱਗਿਆ ਹੋਵੇ, ਹੇ ਨਾਨਕ ਭਾਗ ਹੋਵੇ ਜਿਸ ਮਸਤਕ, ਨਾਨਕ ਹੇ ਨਾਨਕ ਭਾਗ ਹੋਵੇ ਜਿਸ ਮਸਤਕ, ਮਸਤਕ ਉੱਤੇ ਭਾਗ ਹੋਵੇ। ਕਾਲ ਹੈ ਮਾਰ ਬਿਦਾਰੇ, ਕਾਲ ਹੈ ਕਾਲ ਜਿਹੜਾ, ਕਾਲ ਹੈ ਕਾਲ ਹੈ ਮਾਰ ਬਿਦਾਰੇ, ਕਾਲੇ ਨੂੰ ਮਾਰ ਬਿਦਾਰੇ। ਕਿਸ ਨੂੰ ਮਾਰ ਬਿਦਾਰੇ? ਕਿਸ ਨੂੰ, ਕਿਸ ਨੂੰ? ਕਾਲੇ ਨੂੰ। ਇਹਦਾ ਮਤਲਬ ਇਹ ਕਾਲ ਹੈ, ਇਹ ਕਰਮ ਕਾਰਕ ਆ ਗਿਆ। ਆਪਾਂ ਇਸ ਫਾਰਮੂਲੇ ਦੇ ਮੁਤਾਬਕ ਕਾਲੇ ਮਾਰ ਬਿਦਾਰੇ। ਅਨਕ ਜੁਗਤ ਕਰ ਬਹੁਤ ਵਿਚਾਓ, ਅਨਕ ਜੁਗਤ ਕਰ ਬਹੁਤ ਵਿਚਾਓ, ਸਾਧ ਸੰਗ ਇਸ ਮਨ ਹੈ ਉਧਾਰੋ। ਸਾਧ ਸੰਗ ਇਸ ਮਨੇ, ਇਸ ਮਨ ਨੂੰ, ਮਨਹਿ ਨੂੰ ਉਧਾਰੋ, ਉਧਾਰੋ ਦਾ ਪਾਰ ਉਤਾਰਾ ਕਰੋ ਕਿਰਿਆ। ਕਿਸ ਨੂੰ? ਕਿਸ ਨੂੰ? ਮਨਹਿ ਨੂੰ, ਇਸ ਮਨੇ ਨੂੰ, ਇਸ ਮਨੇ ਨੂੰ, ਇਹ ਵਿਸ਼ੇਸ਼ਣ ਹੈ ਇਹਦਾ। ਮਨੇ ਨੂੰ, ਇਸ ਮਨੇ ਨੂੰ ਉਧਾਰੋ, ਇਸ ਮਨੇ ਨੂੰ ਉਧਾਰੋ।
ਅੱਗੇ ਝੂਠੇ ਮਾਇਆ ਕੋ ਮਦ ਮਾਨ, ਧੋ ਮੋਹ ਦੂਰ ਕਰ ਬਪੁਰੇ ਸੰਗ ਗੋਪਾਲਹਿ ਜਾਣ। ਗੋਪਾਲਹਿ ਸੰਗ, ਗੋਪਾਲਹਿ ਜਾਣ। ਸੰਗ ਕਿਸ ਨੂੰ? ਸੰਗ ਕਿਸ ਨੂੰ? ਸੰਗ ਗੋਪਾਲੇ ਨੂੰ, ਗੋਪਾਲ ਨੂੰ, ਉਸ ਪਰਮਾਤਮਾ ਨੂੰ ਸੰਗ ਜਾਣ। ਗੋਪਾਲੈ ਨੂੰ ਆ ਗਿਆ, ਇਹ ਨੂੰ ਹੇ ਦੇ ਹੇ ਦਾ ਇਹ ਚਿੰਨ੍ਹ ਆ ਗਿਆ। ਗੋਪਾਲਹਿ ਜਾਣ। ਖਸਮੈ ਜਾਣ ਖਿਮਾ ਕਰ ਰਹੇ। ਖਸਮੈ, ਖਸਮ ਨੂੰ ਜਾਣ ਕੇ, ਕਿਸ ਨੂੰ ਜਾਣ ਕੇ? ਆਪਿਆ ਕਿਸ ਨੂੰ, ਕਿਸ ਨੂੰ ਜਾਣ ਕੇ? ਖਸਮੇ ਨੂੰ, ਖਸਮੇ ਨੂੰ ਜਾਣ ਖਿਮਾ ਕਰ ਰਹੇ। ਤੋ ਹੋਏ ਨਿਖਿਓ ਅਖੈ ਪਦ ਲਹੇ ਲਹੇ। ਅੱਗੇ ਦੂਧੈ ਦੁਹ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਹੁਣ ਇਹ ਦੂਧ ਹੈ, ਦੁੱਧ, ਦੂਧੇ ਨੂੰ, ਜਿਵੇਂ ਆਪਾਂ ਕਹਿੰਦੇ ਹਾਂ ਦੁੱਧ ਨੂੰ ਜਾਣਾ ਜਾਂ ਦੁੱਧ, ਦੂਧੇ ਨੂੰ, ਇਹਦਾ ਮਤਲਬ ਦੂਧੇ ਨੂੰ। ਅੱਛਾ, ਦੂਧੇ ਮਟਕੀ ਭਰੀ ਲੈ ਬਾਦਸ਼ਾਹ ਕੇ ਆਗੇ ਧਰੀ। ਹੁਣ ਇਹਦੇ 'ਚ ਆ ਗਿਆ ਜਿਵੇਂ ਕਾਲ ਇਹ ਲੱਗਿਆ ਸੀ, ਕਾਲ ਹੈ ਕਾਲ ਨੂੰ, ਮਨ ਹੈ ਮਨ ਨੂੰ, ਗੋਪਾਲ ਹੈ ਗੋਪਾਲ ਨੂੰ, ਖਸਮ ਹੈ ਖਸਮ ਨੂੰ, ਦੁੱਧ ਹੈ ਦੁੱਧ ਨੂੰ। ਇਹ ਸਾਰੇ ਨੂੰ ਦੇ ਆ ਗਏ, ਆ ਹੇ ਲੱਗਿਆ। ਇਹ ਸਾਡਾ ਜਿਹੜਾ ਸੀ ਕਰਮ ਕਾਰਕ, ਜਿਹਦੇ ਚਿੰਨ੍ਹ ਸੀ ਔਂਕੜ, ਹੇ ਤੇ ਦੁਲਾਵਾਂ, ਇਹ ਤਿੰਨੇ ਹੀ ਸੀਗੇ ਇਹਦੇ ਚਿੰਨ੍ਹ, ਤੇ ਤਿੰਨਾਂ ਦੀ ਹੀ ਆਪਾਂ ਇਹਨਾਂ ਦੇ ਪੰਕਤੀਆਂ ਦੇ ਅਨੁਸਾਰ ਇਹਨੂੰ ਵਿਚਾਰ ਲਿਆ। ਔਰ ਸਾਧ ਸੰਗਤ, ਅਗਲੀ ਵੀਡੀਓ ਜਿਹੜੀ ਹੈ ਉਹ ਕਰਮ ਕਾਰਕ ਜਿਹੜਾ ਹੈ ਬਹੁਵਚਨ ਚ ਆਏਗੀ। ਅਗਲਾ ਪਾਠ ਸੱਤਵੇਂ ਦੇ ਵਿੱਚ ਉਹ ਆਏਗੀ, ਆਪਾਂ ਉਹਦੇ ਵਿੱਚ ਫਿਰ ਵਿਚਾਰ ਕਰਾਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।